ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸ਼ਾਇਦ ਸੱਤ ਤਰੀਕ ਹੈਗੀ ਹੈ ਫਰਵਰੀ ਦੀ ਦੋ ਹਜ਼ਾਰ ਚੌਵੀ। ਅੱਜ ਇੱਕ ਸਵੇਰੇ ਐਸੀ ਘਟਨਾ ਘਟੀ ਹੈ, ਮੈਂ ਖੁੱਲ੍ਹ ਕੇ ਜ਼ਿਕਰ ਵੀ ਨਹੀਂ ਕਰ ਸਕਦਾ, ਮੈਨੂੰ ਕੋਈ ਸਮਝ ਨਹੀਂ ਆਉਂਦੀ ਮੈਂ ਤੁਹਾਨੂੰ ਕਿੱਦਾਂ ਦੱਸਾਂ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵਾ ਕਿ ਜੋ ਮੈਂ ਵੀਡੀਓ ਬਣਾਉਂਦਾ ਹੁੰਦਾ, ਜ਼ਿਆਦਾਤਰ ਮੈਨੂੰ ਆਈਡੀਆ ਕੋਈ ਬਾਹਰੋਂ ਹੀ ਆਉਂਦੇ, ਉੱਪਰੋਂ ਆਉਂਦਾ, ਕੋਈ ਨਹੀਂ ਆਉਂਦਾ। ਸ਼ਹੀਦ ਸਿੰਘ ਵੀ ਆਉਂਦੇ ਆ, ਉਹ ਉਹ ਕਾਫੀ ਦਿਨ ਤੋਂ ਨਹੀਂ ਆਏ ਅਤੇ ਹੁਣ ਸਮਝ ਨਹੀਂ ਆ ਰਹੀ ਕਿ ਮੈਂ ਹੁਣ ਤੁਹਾਨੂੰ ਕਿਸ ਤਰ੍ਹਾਂ ਦੱਸਾਂ। ਪਰ ਇੱਕ ਮਿੰਟ ਆਹ ਜਰਾ ਸੁਣੋ, ਆਡੀਓ ਸੁਣੋ।
ਏਕ ਪਿਤਾ ਏਕਸ ਕੇ ਹਮ ਬਾਲਕ। ਅਰਦਾਸ ਕਰਾਂਗੇ, ਆਪਣੀ ਕਰਾਂਗੇ। ਹੁਣ ਭਗਵਤੀ ਵਾਲੀ ਮੈਂ ਤੇ ਕਹੂੰਗਾ ਨਾ ਕਰੋ, ਚੰਗਾ ਹੈਗਾ। ਗੁਰੂ ਗ੍ਰੰਥ ਸਾਹਿਬ ਵਾਲੀ ਅਰਦਾਸ ਕਰੋ। ਉਹ ਭਗਵਤੀ ਜੀ ਕੀ ਹੈ, ਸਾਨੂੰ ਦਾਨ ਦੇ, ਸਾਨੂੰ ਦਾਨ ਕਿਉਂ ਲਈਏ? ਅਸੀਂ ਭਿਖਾਰੀ ਨਹੀਂ, ਅਸੀਂ ਤਾਂ ਵਾਹਿਗੁਰੂ ਦੇ ਪੁੱਤਰ ਹੈਗੇ। ਗੁਰੂ ਨੇ, ਗੁਰੂ ਸਾਹਿਬ ਕਹਿੰਦੇ, ਏਕ ਪਿਤਾ ਏਕਸ ਕੇ ਹਮ ਬਾਰਕ। ਭਿਖਾਰੀਆਂ ਨੂੰ ਦਸ ਰੁਪਏ ਦੇ ਉੱਤੇ ਨਹੀਂ ਦਿੱਤੇ ਜਾਂਦੇ। ਪਰ ਪੁੱਤਰ ਹੁੰਦਾ ਉਹ ਪਿਓ ਦੀ ਜਾਇਦਾਦ ਦਾ ਮਾਲਕ ਹੁੰਦਾ। ਤੇ ਅਸੀਂ ਆਪਣੇ ਮਾਲਕ ਬਣਨਾ ਵਾਹਿਗੁਰੂ ਦੇ, ਅਸੀਂ ਉਹਦੇ ਘਰ ਦੇ ਮਾਲਕ ਬਣਨਾ ਹੈ। ਇਹ ਦੁਨਿਆਵੀ ਵਾਲੇ ਨਹੀਂ, ਉੱਥੇ ਜਿਹੜਾ ਵਾਹਿਗੁਰੂ ਦਾ ਘਰ ਹੈਗਾ ਉਹਦੇ ਅਸੀਂ ਮਾਲਕ ਬਣਨਾ ਹੈ। ਸਾਨੂੰ ਉੱਥੇ ਜਾਣਾ ਹੈਗਾ। ਅਸੀਂ ਆਪਣੇ ਏਕ ਪਿਤਾ ਏਕਸ ਕੇ ਹਮ ਬਾਲਕ, ਅਸੀਂ ਉੱਥੇ ਆਪਣੇ ਪਿਤਾ ਦੇ ਕੋਲ ਜਾਣਾ ਹੈਗਾ, ਉਹਦੀ ਗੋਦ ਵਿੱਚ ਬਹਿਣਾ ਜਾ ਕੇ। ਬਾਕੀ ਤੁਹਾਡੀ ਮਰਜ਼ੀ ਹੈ। ਅਗਰ ਕਈ ਵਾਰੀ ਰੋਣ ਆਉਂਦਾ ਤੇ ਰੋ ਲਿਆ ਕਰੋ, ਕਈ ਵਾਰੀ ਅੰਦਰੋਂ ਉਤਸ਼ਾਹ ਕੋਈ ਨਿਕਲਦਾ, ਨਿਕਲ ਦਿਆ ਕਰੋ। ਅੱਖਾਂ ਚੋਂ ਹੰਝੂ ਆਉਂਦੇ, ਆਉਣ ਦਿਆ ਕਰੋ।
ਉਹਨਾਂ ਨਾਲ ਮੈਂ ਗੱਲ ਕਰਦਾ ਕਰਦਾ ਰੋ ਪਿਆ। ਕਿਉਂ? ਕਿਉਂਕਿ ਆਪਣਾ ਇੱਕ ਪਿਤਾ ਹੈ ਨਾ, ਅਸੀਂ ਪੁੱਤਰ ਦੇ ਉਹਦੇ ਹੋਏ ਨਾ। ਬਸ ਇਹ ਵੱਲ ਮੈਂ ਗੱਲ ਕਰਕੇ ਹਜੇ ਬੈਠਾ ਹੀ ਸੀ, ਅੱਖਾਂ 'ਚੋਂ ਹੰਝੂ ਆ ਰਹੇ ਸੀ। ਅਜੇ ਦੇਖੋ ਅੱਖਾਂ ਲਾਲ ਹੋਣੀਆਂ। ਉਦੋਂ ਦਾ ਮੈਂ ਬਸ ਬੜਾ ਹੀ ਸੋਚਣ 'ਚ ਲੱਗਾ, ਹਜੇ ਵੀ ਅੱਖਾਂ 'ਚ ਹੰਝੂ ਨਹੀਂ ਜਾ ਰਹੇ। ਅਚਾਨਕ ਜਿੱਥੇ ਮੈਂ ਬੈਠਾ ਹੋਇਆ ਵਾਂ, ਇਸ ਪੂਰੇ ਦੇ ਪੂਰੇ ਇਸ ਕਮਰੇ ਦੇ ਵਿੱਚ ਇੱਕ ਚਿੱਟੇ ਰੋਜ਼ ਦੀ ਰੋਸ਼ਨੀ ਛਾ ਗਈ। ਇੰਨੀ ਤੇਜ਼ ਰੋਸ਼ਨੀ ਸੀ, ਇੰਨੀ ਤੇਜ਼ ਰੋਸ਼ਨੀ ਸੀ, ਅੱਖਾਂ ਬੰਦ ਹੋ ਗਈਆਂ। ਇਹੋ ਜਿਹੀ ਰੋਸ਼ਨੀ ਸੀ ਔਰ ਇੱਕ ਖੁਸ਼ਬੂ ਆ ਰਹੀ ਸੀ ਉਹਦੇ ਵਿੱਚੋਂ, ਬੜੀ ਪਿਆਰੀ ਪਿਆਰੀ। ਔਰ ਫਿਰ ਬੜੀ ਦੂਰੋਂ ਜਿੱਦਾਂ ਆਵਾਜ਼ ਕੋਈ ਆ ਰਹੀ ਹੁੰਦੀ ਨਾ, ਫਿਰ ਇਸ ਤਰ੍ਹਾਂ ਇੱਕ ਆਵਾਜ਼ ਆਈ, ਬੇਟਾ, ਬੇਟਾ, ਲੱਗਾ ਰਹਿ ਬੇਟਾ, ਸਾਡਾ ਆਸ਼ੀਰਵਾਦ ਤੇਰੇ ਨਾਲ ਹੈਗਾ, ਤੂੰ ਸਹੀ ਜਾ ਰਿਹਾ ਵਾ, ਤੁਹਾਡਾ ਇੱਕੋ ਹੀ ਪਿਓ ਹੈਗਾ, ਤੁਸੀਂ ਉਹਦੇ ਹੀ ਪੁੱਤਰ ਹੋ ਸਾਰੇ ਜਣੇ।
ਬਸ ਇਸ ਕਹਿਣ ਤੋਂ ਬਾਅਦ ਫਿਰ ਯਕਦਮ ਰੋਸ਼ਨੀ ਘਟਦੀ ਘਟਦੀ ਬਿਲਕੁਲ ਸਾਫ਼ ਹੋ ਗਈ। ਮੈਨੂੰ ਕੁਛ ਨਹੀਂ, ਸਭ ਕੁਝ ਦਿਖਾਈ ਦੇਣ ਲੱਗ ਪਿਆ। ਮੈਨੂੰ ਕੋਈ ਬੰਦਾ ਨਹੀਂ ਦਿਖਾਈ ਦਿੱਤਾ, ਕੋਈ ਆਕ੍ਰਿਤੀ ਜਾਂ ਕੋਈ ਮੂਰਤੀ ਕੁਛ ਨਹੀਂ ਦਿਖਾਈ ਦਿੱਤੀ। ਬਸ ਉਹ ਇੰਨਾ ਕਹਿ ਕੇ ਚਲੇ ਗਏ, ਤੂੰ ਠੀਕ ਕਰ ਰਿਹਾ, ਲੋਕਾਂ ਨੂੰ ਵਾਹਿਗੁਰੂ ਨਾਲ ਜੋੜ ਰਿਹਾ, ਤੂੰ ਜੋੜੀ ਜਾ, ਕਹਿੰਦੇ ਲੱਗਾ ਰਹਿ, ਸਹੀ ਜਾ ਰਿਹਾ। ਆਵਾਜ਼ ਇਹੀ ਆਈ ਕਿ ਤੂੰ ਲੱਗਾ ਰਹਿ, ਤੂੰ ਸਹੀ ਜਾ ਰਿਹਾ, ਲੋਕਾਂ ਨੂੰ ਵਾਹਿਗੁਰੂ ਨਾਲ ਜੋੜ ਔਰ ਇੱਕ ਸੰਦੇਸ਼ ਪਹੁੰਚਾ ਦੇ ਉਹਨਾਂ ਨੂੰ। ਅੱਜ ਉਹ ਟਾਈਮ ਆ ਗਿਆ ਹੈਗਾ ਕਿ ਸਾਰੀ ਸਿੱਖ ਕੌਮ ਇੱਕ ਹੋ ਜਾਏ। ਦੁਸ਼ਮਣਾਂ ਨੇ ਆਪਣੇ ਹੱਥਾਂ ਵਿੱਚ ਭਾਲੇ ਚੁੱਕ ਲਏ ਹੋਏ ਆ। ਹੁਣ ਕੱਲ੍ਹ ਇਹ ਨਾ ਹੋਵੇ ਕਿ ਤੁਹਾਡੇ ਉੱਤੇ ਕੁਛ ਹੋ ਜਾਵੇ, ਤੁਹਾਡੇ ਧਰਮ 'ਤੇ ਹੋ ਜਾਵੇ, ਤੁਹਾਡੇ ਘਰ 'ਤੇ ਹੋ ਜਾਵੇ, ਤੁਹਾਡੇ ਬੀਬੀਆਂ 'ਤੇ ਹੋ ਜਾਵੇ। ਆਪਣੇ ਸਾਰੇ ਪਰੇਸ਼ਾਨੀਆਂ ਭੁੱਲ ਕੇ ਇੱਕ ਹੋ ਜਾਓ। ਔਰ ਨਾ ਅੱਜ ਹਰ ਪਾਸੇ ਬਹੁਤ ਜ਼ਿਆਦਾ ਮਾਹੌਲ ਖਰਾਬ ਹੁੰਦਾ ਜਾ ਰਿਹਾ ਵਾ। ਨਾਮ ਦੇ ਨਾਲ ਨਾਲ ਉਹਨਾਂ ਨੂੰ ਇਹ ਵੀ ਸਿੱਖਿਆ ਦਿਓ ਕਿ ਇੱਕ ਮੁੱਠ ਹੋ ਜਾਓ। ਹਜੇ ਵੀ ਵਕਤ ਹੈਗਾ, ਹਜੇ ਜੇ ਬੇਰ ਜਿਹੜੇ ਹੈਗੇ ਡੁੱਲੇ ਆ, ਹਜੇ ਕਿਤੇ ਪੈਰਾਂ 'ਚ ਨਹੀਂ ਆਏ। ਹਜੇ ਇੱਕ ਹੋ ਜਾਓ, ਉਹਨੂੰ ਇਕੱਠੇ ਚੁੱਕ ਕੇ ਇੱਕ ਟੋਕਰੀ 'ਚ ਪਾ ਲਓ, ਸਾਰੇ ਇੱਕ ਹੋ ਜਾਓ। ਬਸ ਇਹੀ ਸੰਦੇਸ਼ ਸੀਗਾ। ਉਸ ਤੋਂ ਬਾਅਦ ਆਵਾਜ਼ ਵੀ ਬੰਦ ਹੋ ਗਈ, ਸਭ ਕੁਛ ਸ਼ਾਂਤ ਹੋ ਗਿਆ। ਵਾਹਿਗੁਰੂ ਹੁਣ ਸੱਚੇ ਪਾਤਸ਼ਾਹ ਮਿਹਰ ਕਰਨ। ਹੁਣ ਸਾਧ ਸੰਗਤ ਜੀ, ਤੁਸੀਂ ਵੀ ਹੁਣ ਇੱਕ ਕੰਮ ਕਰੋ, ਜੋ ਸਵੇਰੇ ਤਿੰਨ ਵਜੇ ਉੱਠ ਕੇ ਪਾਠ ਸ਼ੁਰੂ ਕੀਤਾ ਉਹ 'ਚ ਲੱਗੇ ਰਹੋ, ਉਹ 'ਚ ਹੁਣ ਰੁਕਣ ਦੀ ਕੋਸ਼ਿਸ਼ ਨਾ ਕਰਨਾ, ਆਪਣੇ ਟਾਈਮ 'ਤੇ ਉੱਠਣਾ ਔਰ ਟਾਈਮ 'ਤੇ ਹੀ ਰਾਤ ਨੂੰ ਸੌਣਾ। ਔਰ ਜੋ ਅੱਜ ਬੁਰਾਈ ਸਾਡੇ ਲੋਕਾਂ ਨੇ ਸਾਡੇ ਦਿਲਾਂ 'ਚ ਪਾਈ, ਸਾਡੇ ਦਿਮਾਗ 'ਚ ਪਾਈ ਸੀ ਕਿ ਰਾਤੀ ਇੱਕ ਵਜੇ ਅੰਮ੍ਰਿਤ ਵੇਲਾ ਸ਼ੁਰੂ ਹੁੰਦਾ ਆ, ਦੋ ਵਜੇ ਉੱਠ ਕੇ ਪਾਠ ਕਰ ਲਓ, ਆਹ ਹੋ ਜਾਏਗਾ, ਕੁਛ ਨਹੀਂ ਹੋਣਾ, ਉਹਨਾਂ ਦਾ ਬੇੜਾ ਗਰਕ ਹੀ ਹੋਣਾ ਆ। ਦੇਖ ਸਕਦੇ ਹੋ ਤਿੰਨ ਵਜੇ ਦਾ ਟਾਈਮ ਹੈ, ਜੋ ਵਾਹਿਗੁਰੂ ਨੇ ਟਾਈਮ ਦਿੱਤਾ ਤੁਹਾਨੂੰ, ਤਿੰਨ ਘੰਟੇ ਪਹਿਲਾਂ ਦਿੱਤੇ, ਤਿੰਨ ਘੰਟੇ ਬਾਅਦ 'ਚ ਦਿੱਤੇ ਆ। ਪਹਿਲਾ ਜਿਹੜਾ ਹੈਗਾ ਚੌਥਾ ਪਹਿਰ, ਫਿਰ ਪਹਿਲਾ ਪਹਿਰ, ਪਹਿਲਾ ਦਿਨ ਦਾ ਪਹਿਰ, ਰਾਤ ਦਾ ਚੌਥਾ ਪਹਿਰ। ਚੌਥਾ ਪਹਿਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਬਰਕਤਾਂ, ਚੌਥੇ ਪਹਿਰ ਦੇ ਵਿੱਚ ਤਾਂ ਬਹੁਤ ਬਰਕਤਾਂ ਦੀ ਵਰਸ਼ਾ ਹੁੰਦੀ ਆ, ਬਾਰਿਸ਼ ਹੁੰਦੀ ਆ। ਔਰ ਜਿਹੜਾ ਦਿਨ ਚੜ੍ਹਨ ਵਾਲਾ ਹੈਗਾ, ਇੱਥੇ ਤੁਸੀਂ ਕੀਰਤਨ ਗਾਉਣਾ ਆ, ਗੁਰਦੁਆਰੇ ਜਾਣਾ ਆ, ਜੋ ਸੇਵਾ ਕਰਨੀ, ਆਪਣੇ ਕੰਮ 'ਤੇ ਜਾਣਾ, ਇਹ ਉਹ ਪਹਿਰ ਹੈਗਾ। ਬਸ ਸਾਧ ਸੰਗਤ ਜੀ, ਅੱਜ ਇੰਨਾ ਹੀ ਹੈ ਕਿ ਹਜੇ ਮੈਂ ਬੋਲਣ ਨੂੰ ਹਜੇ ਵੀ ਉਹੀ ਹੈ ਕਿ ਮੈਂ ਰੋਣ ਨੂੰ ਦਿਲ ਕਰ ਰਿਹਾ, ਪਤਾ ਨਹੀਂ ਕਿਉਂ ਅੱਜ ਐਸੀ ਗੱਲ ਹੋ ਗਈ ਆ। ਅਤੇ ਉਹਨਾਂ ਨੇ ਇਹ ਵੀ ਕਿਹਾ ਸੀ, ਰੋ ਲਓ, ਦਿਲ ਦੇ ਚੋਂ ਜਿਹੜੀ ਵੀ ਮੈਲ ਹੈਗੀ ਹੈ ਨਾ, ਉਹ ਸਾਰੀ ਬਚੀ ਹੋਈ ਉਹ ਵੀ ਨਿਕਲ ਜਾਏਗੀ, ਫਿਰ ਨਵੇਂ ਨਰੋਏ ਹੋ ਜਾਓਗੇ।
ਅਜੇ ਅੱਖਾਂ ਵੀ ਜਿਹੜੀਆਂ ਨਾ ਯਕਦਮ ਬੰਦ ਹੋ ਰਹੀਆਂ ਵਾ, ਪਤਾ ਨਹੀਂ ਉਸ ਤੋਂ ਬਾਅਦ ਮੈਨੂੰ ਕੀ ਹੋ ਗਿਆ ਵਾ, ਕੋਈ ਚੀਜ਼ ਸੁੱਝ ਨਹੀਂ ਰਹੀ, ਕੋਈ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ ਅਤੇ ਕਿੱਥੇ ਜਾਵਾਂ, ਕੀ ਬੈਠਾਂ। ਬੜੀ ਉਸ ਟਾਈਮ ਬਸ ਇੱਕ ਸ਼ਾਂਤੀ ਦੇ ਨਾਲ ਨਾਲ ਬੇਚੈਨੀ ਵੀ ਹੋ ਰਹੀ ਹੈ। ਹੁਣ ਫਿਰ ਦੁਬਾਰਾ ਜਪ ਕਰਦਾ, ਸ਼ਾਇਦ ਵਾਹਿਗੁਰੂ ਇਹ ਜਿਹੜੀ ਬੇਚੈਨੀ ਹੈ ਕੁਛ ਆਉਣ ਵਾਲੇ ਸਮੇਂ ਦੀ ਇੱਕ ਕੋਈ ਘੰਟੀ ਦਾ ਨਹੀਂ ਹੈ, ਕੋਈ ਲਾਲ ਰੰਗ ਦਾ ਖਤਰਾ ਤਾਂ ਨਹੀਂ ਹੈਗਾ। ਸਾਧ ਸੰਗਤ ਜੀ, ਇੱਕ ਹੋ ਜਾਓ, ਹਜੇ ਵੀ ਵਕਤ ਹੈਗਾ। ਇਹ ਹੁਕਮ ਆ ਚੁੱਕਾ ਹੈ, ਇਹ ਹੁਣ ਕਿਹਨੇ ਹੁਕਮ ਦਿੱਤਾ ਮੈਨੂੰ ਨਹੀਂ ਪਤਾ, ਮਗਰ ਇੰਨਾ ਹੁਕਮ ਆ ਚੁੱਕਾ ਹੈ ਕਿ ਅੱਜ ਸਾਰੀ ਸਿੱਖ ਕੌਮ ਨੂੰ ਇੱਕ ਹੋਣ ਦਾ ਵਕਤ ਆ ਗਿਆ ਹੋਇਆ ਹੈ ਔਰ ਇੱਕ ਹੋ ਜਾਓ। ਬਸ ਇਹੀ ਸੰਦੇਸ਼ਾ ਦੇਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਤ ਫਰਵਰੀ ਦੋ ਹਜ਼ਾਰ ਚੌਵੀ ਹੈਗਾ। ਇਹ ਘਟਨਾ ਸਵੇਰੇ ਸਵਾ ਚਾਰ ਵਜੇ ਹੋਈ ਆ ਮੇਰੇ ਆਪਣੇ ਘਰ ਦੇ ਵਿੱਚ, ਜਿੱਥੇ ਮੈਂ ਰਹਿੰਦਾ ਹੈਗਾ।